ਤਾਂ ਸੰਗਰੂਰ ਦੇ ਪਿੰਡ ਖਡਿਆਲ ਦੇ ਵਿੱਚ ਬੀਤੀ ਰਾਤ ਅਚਾਨਕ ਨਹਿਰ ਦੇ ਵਿੱਚ ਪਾੜ ਪੈ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਇਹ ਪਾੜ ਵਧਦਾ ਵਧਦਾ ਪੰਜਾਹ ਫੁੱਟ ਤੱਕ ਪਹੁੰਚ ਗਿਆ, ਜਿਸ ਕਾਰਨ ਅ, ਨੇੜਲੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ। ਸੈਂਕੜੇ ਦੇ ਕਰੀਬ ਇਹ ਕਿਸਾਨਾਂ ਦੀਆਂ ਫਸਲਾਂ ਨੇ ਜੋ ਤਬਾਹ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਝੋਨਾ, ਮੱਕੀ ਅਤੇ ਹਰੀਆਂ ਸਬਜ਼ੀਆਂ ਨੇ ਜੋ ਪਾਣੀ ਆਉਣ ਦੇ ਕਾਰਨ ਬਰਬਾਦ ਹੋ ਗਈਆਂ। ਸੰਗਰੂਰ ਦੇ ਪਿੰਡ ਖਡਿਆਲ ਨੇੜੇ ਬੀਤੀ ਰਾਤ ਅਚਾਨਕ ਨਹਿਰ ਦੇ ਵਿੱਚ ਵੱਡਾ ਪਾੜ ਪੈ ਗਿਆ। ਤਾਂ ਇਹ ਪਾੜ ਵਧਦਾ ਵਧਦਾ ਪੰਜਾਹ ਫੁੱਟ ਤੱਕ ਪਹੁੰਚ ਗਿਆ, ਜਿਸ ਕਾਰਨ ਨੇੜਲੇ ਕਿਸਾਨਾਂ ਦੀਆਂ ਸੈਂਕੜੇ ਏਕੜ ਝੋਨੇ ਦੀ ਫਸਲ, ਮੱਕੀ ਦੀ ਫਸਲ ਬਰਬਾਦ ਹੋ ਗਈ ਤੇ ਹਰਾ ਚਾਰਾ, ਸਬਜ਼ੀਆਂ ਤੇ ਹੋਰ ਫਸਲਾਂ ਨੇ ਜੋ ਪਾਣੀ ਆਉਣ ਦੇ ਨਾਲ ਬਰਬਾਦ ਹੋ ਗਈਆਂ। ਤਾਂ ਦੱਸਿਆ ਜਾ ਰਿਹਾ ਹੈ ਕਿ ਹਜ਼ਾਰ ਏਕੜ ਤੋਂ ਅ, ਵੱਧ ਰਕਬੇ ਦੇ ਵਿੱਚ ਪਾਣੀ ਭਰ ਗਿਆ। ਤਾਂ ਦੱਸ ਦਈਏ ਕਿ ਮਿੱਟੀ ਭਰਨ ਦੇ ਲਈ ਖਾਲੀ ਬੋਰੇ ਵੀ ਨਹੀਂ ਮਿਲ ਰਹੇ। ਫਿਲਹਾਲ ਪਾੜ ਨੂੰ ਪੂਰਾ ਕਰਨ ਦਾ ਕੰਮ ਵੀ ਮੱਠਾ ਪਿਆ ਹੋਇਆ। ਤਾਂ ਇੱਕ ਹਜ਼ਾਰ ਏਕੜ ਤੋਂ ਵੱਧ ਰਕਬੇ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਤਾਂ ਜਿੱਥੇ ਨਹਿਰੀ ਵਿਭਾਗ ਦੇ ਕਰਮਚਾਰੀ ਅਤੇ ਲੋਕ ਪਾੜ ਨੂੰ ਪੂਰਨ ਕੋਸ਼ਿਸ਼ ਕਰ ਰਹੇ ਨੇ ਪੂਰਾ ਕਰਨ ਦੀ। ਤਾਂ ਪੀੜਤ ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਤਾਜ਼ਾ ਤਾਜ਼ਾ ਲਾਈ ਝੋਨੇ ਦੀ ਫਸਲ ਬਰਬਾਦ ਹੋ ਗਈ ਹੈ। ਇਸ ਦੇ ਲਈ ਜਦੋਂ ਇਹ ਪਾਣੀ ਸੁੱਕੇਗਾ ਤਾਂ ਫਸਲ ਦੁਬਾਰਾ ਲਗਾਉਣੀ ਪਵੇਗੀ, ਪਰ ਇੱਥੇ ਸਮੱਸਿਆ ਇਹ ਹੈ ਕਿ ਹੁਣ ਝੋਨੇ ਦੀ ਪਨੀਰੀ ਮਿਲਣੀ ਔਖੀ ਹੋ ਜਾਵੇਗੀ। ਤਾਂ ਉਹਨਾਂ ਇਹ ਵੀ ਦੱਸਿਆ ਹੈ ਕਿ ਬੀਤੇ ਸਾਲ ਵੀ ਇਸੇ ਨਹਿਰ ਦੇ ਉੱਤੇ, ਇਸੇ ਜਗ੍ਹਾ ਦੇ ਉੱਤੇ ਪਾੜ ਪੈ ਗਿਆ ਸੀ, ਤਾਂ ਉਸ ਵੇਲੇ ਵੀ ਕਿਸਾਨਾਂ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਸੀ। ਤਾਂ ਕਿਸਾਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਨਹਿਰ ਦੇ ਦੋਹਾਂ ਕੰਢਿਆਂ ਨੂੰ ਮਜ਼ਬੂਤ ਕੀਤਾ ਜਾਵੇ। ਤਾਂ ਸੰਗਰੂਰ ਦੇ ਪਿੰਡ ਖਡਿਆਲ ਨੇੜੇ ਬੀਤੀ ਰਾਤ ਅਚਾਨਕ ਨਹਿਰ ਦੇ ਵਿੱਚ ਪਾੜ ਪੈ ਗਿਆ ਹੈ ਤੇ ਇਹ ਪਾੜ ਹੈ ਜੋ ਵਾਧਾ ਪੰਜਾਹ ਫੁੱਟ ਤੱਕ ਪਹੁੰਚ ਗਿਆ, ਜਿਸ ਨਾਲ ਨੇੜਲੇ ਕਿਸਾਨਾਂ ਦੀਆਂ ਸੈਂਕੜੇ ਏਕੜ ਝੋਨੇ ਦੀ ਤੇ ਮੱਕੀ ਦੀ ਫਸਲ ਬਰਬਾਦ ਹੋ ਗਈ। ਤਾਂ ਲੋਕ ਆਪਣੇ ਪੱਧਰ ਦੇ ਉੱਤੇ ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਨਹਿਰ ਦੇ ਵਿੱਚ ਦੱਸਦੀ ਕਿ ਕੱਲ੍ਹ ਤੋਂ ਇਹ ਪਾੜ ਪਿਆ ਹੋਇਆ ਹੈ। ਸੰਗਰੂਰ ਦੇ ਪਿੰਡ ਖਡਿਆਲ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਫਿਲਹਾਲ ਪਾੜ ਨੂੰ ਪੂਰਨ ਦਾ ਕੰਮ ਵੀ ਮੱਠਾ ਪਿਆ ਹੋਇਆ ਹੈ। ਤਾਂ ਮਿੱਟੀ ਭਰਨ ਦੇ ਲਈ ਖਾਲੀ ਬੋਰੇ ਵੀ ਨਹੀਂ ਮਿਲੇ। ਤਾਂ ਕੱਲ੍ਹ ਤੋਂ ਅ, ਪ੍ਰਸ਼ਾਸਨ ਤੇ ਨਹਿਰੀ ਵਿਭਾਗ ਪਾੜ ਨੂੰ ਪੂਰਨ ਕਰਨ ਦੇ ਲਈ ਜੁਟਿਆ ਹੋਇਆ ਹੈ। ਤਾਂ ਇੱਕ ਹਜ਼ਾਰ ਏਕੜ ਤੋਂ ਅ, ਵੱਧ ਰਕਬੇ ਦੇ ਵਿੱਚ ਪਾਣੀ ਭਰ ਗਿਆ।